ਭਰਾਵਾਂ ਨੂੰ। ਹੋਰ ਸਿਹਤਾਂ ਸਾਰਿਆਂ ਦੀਆਂ ਠੀਕ ਠਾਕ ਆ? ਲਓ ਜੀ, ਉਹੀ ਕੰਮ ਹੋ ਗਿਆ, ਕਬੂਤਰੀ ਉੱਡ ਗਈ ਆਪਣੀ ਜੋੜਿਆਂ ਵਾਲੀ। ਕਿੱਥੇ ਕਿਤੇ ਆ? ਇੱਥੇ ਕਿਤੇ ਫਿਰਦੀ ਆ ਹਵੇਲੀ ਵਾਲੇ ਵੀ ਛੱਟਿਆ। ਆ ਗਈ, ਆ ਜਾ, ਆ ਜਾ। ਦੇਖਦੇ ਆਉਂਦੀ ਜਾਂ ਨਹੀਂ ਆਉਂਦੀ ਵਾਪਸ। ਲਓ ਵੀ, ਹਵੇਲੀ ਵਾਲੇ ਚੈੱਕ ਕਰੋ, ਹਵੇਲੀ ਵਾਲੇ ਉੱਡਣ ਦੇ ਅੱਜ। ਉਹ ਫਿਰਦੇ ਤਿੰਨ ਆ, ਫਿਰਦੇ ਟਾਵੇਂ ਟਾਵੇਂ ਦੀ ਦੇ। ਇੱਥੇ ਕੁ ਫਿਰਦੇ ਹੋਣੇ, ਉੱਪਰ ਦਿਖਾਉਣਾ। ਆਹ ਟੈਂਕੀ ਉੱਪਰ ਕਬੂਤਰੀ ਕਿੱਧਰ ਗਈ? ਆਹ ਆਉਂਦੀ ਆ, ਆਇਆ ਆਇਆ। ਧੁੱਪ ਕਦੀ ਆ ਜਾਂਦੀ ਹੈ, ਕਦੀ ਨਹੀਂ ਆਉਂਦੀ ਮੇਰੇ ਵੀਰਿਓ। ਹੋਰ ਦੱਸੋ, ਸਾਰੇ ਠੀਕ ਠਾਕ ਆ? ਚੈਟ ਆਲ ਕਰ ਦਈਏ, ਆਲ ਲਾਈਵ ਚੈਟ ਔਨ। ਹਾਂਜੀ, ਆ ਜਾਓ ਜਲਦੀ ਜਲਦੀ ਲਾਈਵ 'ਚ ਜੁੜ ਜਾਓ। ਹਵੇਲੀ ਵਾਲਿਆਂ ਦੀ ਅੱਜ ਤੀਜੀ ਉਡਾਈ, ਤੀਜੀ ਉਡਾਈ ਹਵੇਲੀ ਵਾਲਿਆਂ ਦੀ। ਕਬੂਤਰੀ ਆਪਣੀ ਬੈਠੂਗੀ ਲੱਗਦਾ ਇੱਥੇ। ਇਹ ਆ ਗਈ, ਆ ਜਾ। ਆਊਗੀ, ਇੱਥੇ ਹੀ ਆਊਗੀ, ਇੱਥੇ ਆਊਗੀ, ਟੈਨਸ਼ਨ ਨਾ ਲਈਓ। ਭਾ ਕੇ ਹੀ ਛੱਡਾਂਗੇ ਅੱਜ ਤਾਂ। ਹਵੇਲੀ ਵਾਲੇ ਉੱਡੀ ਜਾਂਦੇ ਆ, ਘੰਟਾ ਲਾ ਗਏ ਅੱਜ। ਲਓ ਜੀ, ਹਵੇਲੀ ਵਾਲੇ ਆ ਫਿਰਦੇ ਟਾਵੇਂ ਟਾਵੇਂ, ਦੀਦੇ ਹੁਣੇ ਤੁਹਾਨੂੰ।
ਆ ਗਈ ਕਬੂਤਰੀ, ਆ ਜਾ। ਲਓ ਜੀ, ਦੇਖਦੇ ਬਹਿੰਦੀ ਨਹੀਂ ਬਹਿੰਦੀ, ਇੱਧਰ ਨੂੰ ਗਈ ਆ। ਹਾਂਜੀ, ਹੋਰ ਦੱਸੋ ਤੁਸੀਂ ਸਾਰੇ ਜਾਣੇ ਠੀਕ ਠਾਕ ਆ? ਆ ਜੋੜੇ ਵਾਲੀ ਕਬੂਤਰੀ ਉੱਡ ਗਈ, ਪਤਾ ਨਹੀਂ ਲੱਗਣ ਦਿਆ ਹੁਣ ਕੀ ਕੀ ਨਹੀਂ। ਆ ਗਈ, ਇਹ ਆ ਚਲ ਗਈ, ਆ ਜਾ, ਬੈਠੂਗੀ ਜੀ। ਹੋਰ ਸੁਣਾਓ, ਕਮੈਂਟ ਕਮੈਂਟ ਆਲ ਕਰਤੇ ਜੀ ਕਮੈਂਟ ਆਪਾਂ। ਹਾਂਜੀ, ਬੈਠੂ ਕਬੂਤਰੀ ਇੱਥੇ ਹੀ, ਨੋ ਟੈਨਸ਼ਨ। ਅੱਗ ਲਾਈ ਹੈ ਭੱਠੀ ਮੈਂ। ਆਪਣੇ ਉੱਧਰਲੇ ਵੀ ਨੀਵੇਂ ਹੋ ਗਏ ਹਵੇਲੀ ਵਾਲੇ, ਉਹ ਵੀ ਦਿਖਾ ਦਈਏ ਤੁਹਾਨੂੰ। ਇੱਦਾਂ ਹੀ ਫਿਰੀ ਜਾਂਦੇ, ਘੰਟੇ ਹੋ ਗਿਆ ਨੀਵੇਂ ਰਹਿੰਦੇ ਆ। ਹਾਂ ਫਾਇਦੇ ਉਹ ਵੀ ਬੈਠਣ ਤਾਂ ਉਹਨਾਂ ਨੂੰ ਵੀ ਲਾ ਕੇ ਲੈ ਕੇ ਆਈਏ। ਬੰਦਾ ਆਪਣਾ ਹੈਗਾ ਉੱਥੇ, ਨਿਗਾਹ ਰੱਖੀ ਆ ਉਹਨੇ ਜਾਨਵਰਾਂ ਤੇ, ਠੀਕ ਆ। ਧੂੰਆਂ ਹੋਣ ਲੱਗ ਪਿਆ। ਰੋਟੀ ਬਣ ਗਈ ਮਾਤਾ? ਮਾਤਾ ਰੋਟੀ ਹੁਣ ਬੈਠੂਗੀ ਕਬੂਤਰੀ। ਇਹਨਾਂ ਨੂੰ ਥੋੜਾ ਜਿਹਾ ਉਧਰ ਨੂੰ ਕਰ ਦਈਏ ਆਪਾਂ। ਬੱਚਾ ਮਾਰ ਕਬੂਤਰੀ ਸਿੱਧੀ ਆਉਣ ਲੱਗ ਪਈ। ਲਓ ਜੀ, ਆ ਗਈ। ਆਹ ਸੀ ਕਬੂਤਰੀ, ਆਉਂਦੀ ਲੱਗ ਗਈ ਦਾਣੇ ਚੁਗਣ। ਚੁਗ ਲੈਂਦੇ ਦਾਣੇ, ਕੋਈ ਗੱਲ ਨਹੀਂ। ਕਬੂਤਰੀ ਆ ਗਈ ਆ ਆਪਣੀ, ਠੀਕ ਆ।
ਹਾਂਜੀ ਜੀ, ਹਾਏ ਜੀ ਹਾਏ। ਹੋਰ ਦੱਸੋ ਜੀ, ਕਿੱਦਾਂ, ਠੀਕ ਆ? ਹਾਂਜੀ, ਫ੍ਰੀ ਫਾਇਰ ਲਵਰ ਪਹੁੰਚ ਚੁੱਕੇ ਆ ਲਾਈਵ ਆਪਣੇ 'ਚ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਵੇਲੀ ਵਾਲੇ ਬੱਚੇ ਲੱਗਦਾ ਉਹ ਵੀ ਬੈਠਣ ਵਾਲੇ ਆ ਜਾਂ ਤਾਹਾਂ ਨੂੰ ਚੜ੍ਹ ਕੇ ਦੀਦੇ ਨਹੀਂ ਹੁਣ। ਇੱਥੇ ਦੇਖਦੇ ਆ ਬੱਚੇ ਹਵੇਲੀ ਵਾਲੇ। ਹਾਂ, ਨੀਵੇਂ ਹੋ ਗਏ। ਇੱਥੇ ਫਿਰਦੇ ਆ ਇਹ। ਇੱਧਰ ਨੂੰ ਆਉਣ ਫੇਰ ਦਿਸੂਗੇ। ਉਹ ਆ ਆਉਂਦਾ ਬਾਜ ਜੇ ਕੋ ਆਹ ਦੇ। ਇੱਕ ਨੀਲਾ ਬੱਚਾ ਬਹਿ ਗਿਆ, ਦੋ ਉੱਪਰ ਆ, ਠੀਕ ਆ। ਕੋਈ ਨਾ, ਲਾ ਲੂਗਾ, ਬੰਦਾ ਹੈਗਾ ਆਪਣਾ ਉੱਥੇ। ਹਾਂਜੀ, ਦੋ ਬੱਚੇ ਫੇਰ ਚੜ੍ਹ ਗਏ ਉੱਪਰ ਨੂੰ। ਨੀਲਾ, ਦੋਨੇ ਨੀਲੇ ਚੜ੍ਹ ਗਏ, ਪਤਾ ਨਹੀਂ ਹੁਣ ਇਹ। ਰੁਕ ਜਾ, ਦੇਖ ਲੈਣ ਦੋ ਕਿਹੜਾ ਕਿਹੜਾ ਚੜ੍ਹਦਾ। ਇੱਕ ਨੀਲਾ ਚੜ੍ਹ ਗਿਆ ਫੇਰ ਤਾਹਾਂ ਨੂੰ, ਤੇ ਇੱਕ ਚੜ੍ਹ ਗਿਆ ਕਾਲੇ ਟੂਸੇ ਗੁਲਾਬੀ ਡੰਡੇ ਕਾਲੀ ਟੋਰੀ, ਫੇਰ ਚੜ੍ਹ ਗਿਆ ਇਹ। ਆਹ ਫਿਰਦੇ, ਫੇਰ ਦੁਬਾਰਾ ਦਿਖਾ ਦਵਾਂ ਤੁਹਾਨੂੰ। ਆਹ ਤਾਰਾਂ ਕੋਲ ਜਾਂਦੇ ਆ, ਆਹ ਦੋਨੇ ਫੇਰ ਚੜ੍ਹ ਗਏ। ਇੱਕ ਨੇ ਦਾਣੇ ਖਾਦੇ ਸੀਗੇ। ਕੋਈ ਨਾ, ਵਧੀਆ ਲਾਇਆ, ਘੰਟਾ ਲਾਇਆ ਫੇਰ ਵੀ।
ਨਹੀਂ ਨਹੀਂ, ਬੈਠਾ ਨਹੀਂ, ਉਹ ਵੀ ਚੜ੍ਹ ਗਿਆ ਫੇਰ ਦੁਬਾਰਾ ਉੱਪਰ ਨੂੰ। ਬਹਿ ਨਹੀਂ ਹੋਇਆ ਉਹ ਤੋਂ। ਮੋਰ ਕੋਲ ਘੁੰਮੀ ਜਾਂਦਾ ਹੱਲੇ ਉਹ ਵੀ। ਬੈਠੂਗਾ ਉੱਦਾਂ ਉਹ, ਉਹਦਾ ਤਾਂ ਪਤਾ ਹੀ ਆ, ਬੈਠੂਗਾ ਜਲਦੀ। ਹਾਂ, ਤਿੰਨੇ ਹੀ ਉੱਡਦੇ ਆ ਵੀ ਆਪਣੇ, ਤਿੰਨੇ ਹੀ ਉੱਡਦੇ ਆ, ਤਿੰਨੇ ਹੀ ਉੱਡਦੇ, ਤਿੰਨੇ ਹੀ ਉੱਡਦੇ। ਦੋ ਚੜ੍ਹ ਗਏ ਆ ਤਾਂ, ਇੱਕ ਥੱਲੇ ਆ। ਆ ਮੋਰ ਜੇ ਕੋਲ ਫਿਰਦਾ। ਹਾਂਜੀ, ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।